ਆਪਣਾ ਘਰ ਮਿੰਨੀ ਕਹਾਣੀ। ਉਹ ਬੱਸ ਵਿੱਚ ਬੈਠਾ ਸੋਚ ਰਿਹਾ ਸੀ। ਉਸ ਨੂੰ ਲੱਗ ਰਿਹਾ ਸੀ ਜਿਵੇਂ ਬੱਸ ਰੀਂਗ ਰਹੀ ਹੋਵੇ। ਕਦੇ-ਕਦੇ ਬਾਹਰ ਝਾਤੀ ਮਾਰ ਲੈਂਦਾ। ਘਰ ਦੀ ਮਾਲੀ ਹਾਲਤ ਪਤਲੀ ਹੋਣ ਕਾਰਨ ਉਸ ਨੇ ਸਕੂਲ ਦੀ ਪੜ੍ਹਾਈ ਵਿੱਚੇ ਹੀ ਛੱਡ ਦਿੱਤੀ ਸੀ। ਵੱਡੇ ਸ਼ਹਿਰ ਵਿੱਚ ਉਸ ਨੂੰ ਆਪਣੇ ਕਿਸੇ ਰਿਸ਼ਤੇਦਾਰ ਕੋਲ ਫੈਕਟਰੀ ਵਿੱਚ ਕੰਮ ਮਿਲ ਗਿਆ ਸੀ। ਨੌਕਰੀ ਕਰਦੇ ਨੂੰ ਅਜੇ ਮਸਾਂ ਸਾਲ ਕੁ ਹੋਇਆ ਹੋਵੇਗਾ ਕਿ ਸ਼ਹਿਰ ਵਿੱਚ ਦੰਗੇ ਭੜਕ ਪਏ। ਦੰਗਾਕਾਰੀ ਚੁਣ-ਚੁਣ ਕੇ ਉਹਦੇ ਵਰਗਿਆਂ ਨੂੰ ਮਾਰਨ ਲੱਗੇ। ਉਸ ਨੇ ਆਪਣੇ ਦੋਸਤ ਦੇ ਕਹਿਣ 'ਤੇ ਆਪਣੇ ਕੇਸ ਕਟਾ ਦਿੱਤੇ। ਉਮਰ ਛੋਟੀ ਸੀ, ਦਾੜ੍ਹੀ ਤਾਂ ਅਜੇ ਫੁੱਟੀ ਹੀ ਨਹੀਂ ਸੀ। ਉਸ ਦਾ ਹੁਲੀਆ ਪੂਰੀ ਤਰ੍ਹਾਂ ਬਦਲ ਗਿਆ ਸੀ। ਆਪਣੇ ਇਸ ਦੋਸਤ ਦੀ ਮਦਦ ਨਾਲ ਪੰਜਾਬ ਨੂੰ ਆਉਣ ਵਾਲੀ ਬੱਸ ਵਿੱਚ ਸਵਾਰ ਹੋ ਗਿਆ ਸੀ। ਜਦ ਬੱਸ ਕਿਸੇ ਅੱਡੇ 'ਤੇ ਰੁਕਦੀ, ਉਹ ਤ੍ਰਭਕ ਪੈਂਦਾ।